ਐਮਐਲਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਵਾਰਡ ਨੰਬਰ ਉਨੱਤੀ ਦੇ ਵਿੱਚ ਅੱਜ ਤੁਸੀਂ ਡੋਰ ਨੋਕਿੰਗ ਕਰ ਰਹੇ ਹੋ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਲਈ?
ਵਾਰਡ ਨੰਬਰ ਉਨੱਤੀ ਵਾਲੇ ਵਿਧਾਨ ਸਭਾ ਦੇ ਵਾਂਗੂ ਐਤਕੀ ਐਮਸੀ ਦੇ ਵਿੱਚ ਵੀ ਬਦਲਾਵ ਚਾਹੁੰਦੇ ਆ ਕਿ ਕੋਈ ਅ, ਸਧਾਰਨ ਜਿਹੜੇ ਪਰਿਵਾਰ ਦੇ ਵਿੱਚ ਉਹਨਾਂ ਦੇ ਐਮਸੀ ਬਣਨ। ਅ, ਹੁਣ ਤੱਕ ਜਿਹੜਾ ਅ, ਇੱਕੋ ਹੀ ਪਾਰਟੀ ਦਾ ਜ਼ਿਆਦਾ ਇੱਥੇ ਕਬਜ਼ਾ ਰਿਹਾ, ਜਿਸ ਕਰਕੇ ਜਿਹੜੇ ਵਾਰਡ ਦੇ ਕੰਮ ਹੈ ਔਰ ਸ਼ਹਿਰ ਦੇ ਕੰਮ ਹੈ, ਉਹ ਹੋ ਨਹੀਂ ਸਕੇ। ਜਿਹੜੀਆਂ ਵਾਰਡ ਦੀਆਂ ਮੁਸ਼ਕਲਾਂ ਨੇ, ਪਾਣੀ ਦੀਆਂ, ਸੀਵਰੇਜ ਦੀਆਂ, ਉਹ ਹੱਲ ਨਹੀਂ ਹੋ ਸਕੀਆਂ ਅ, ਜਿਹੜੇ ਪੁਰਾਣੇ ਨੁਮਾਇੰਦੇ ਸੀਗੇ ਉਹਨਾਂ ਦੇ ਵੱਲੋਂ। ਅ, ਤੇ ਇੰਦਰਜੀਤ ਕੌਰ ਸੇਖੋਂ ਜੀ ਨੂੰ ਸਾਰੇ ਵਾਰਡ ਦੇ ਵਿੱਚ ਜਿਤਾਉਣਾ ਚਾਹੁੰਦੇ ਨੇ, ਸਾਰੇ ਇਹਨਾਂ ਨੂੰ ਆਸ਼ੀਰਵਾਦ ਦੇ ਰਹੇ ਨੇ। ਮੈਂ ਵੀ ਕਿਸੇ ਦੇ ਘਰ 'ਚ ਜਾ ਕੇ ਬੇਨਤੀ ਕੀਤੀ ਹੈ ਇਹਨਾਂ ਦੇ ਵਾਸਤੇ, ਤਾਂ ਸਾਰਿਆਂ ਨੇ ਮੈਨੂੰ ਹੀ ਭਰੋਸਾ ਦਿੱਤਾ ਕਿ ਕੋਈ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈ, ਸਾਰਾ ਵਾਰਡ, ਕੱਲਾ ਕੱਲਾ ਘਰ ਇੰਦਰਜੀਤ ਕੌਰ ਸੇਖੋਂ ਜੀ ਦੇ ਨਾਲ ਅ, ਔਰ ਸੇਖੋਂ ਪਰਿਵਾਰ ਦੇ ਨਾਲ ਜਿਹੜਾ ਉਹ ਹਿੱਕ ਡਾਹ ਕੇ ਖੜਾ ਹੋਇਆ ਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਸਰ ਹਰਵਿੰਦਰ ਸਿੰਘ ਸੇਖੋਂ ਜੀ, ਪ੍ਰਧਾਨ ਭੱਠਾ ਸ਼ੇਡ ਡਿਸਟ੍ਰਿਕਟ ਸੰਗਰੂਰ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂ ਜੀ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਸੇਖੋਂ ਪਰਿਵਾਰ ਲਈ, ਆਪਣੇ ਨੂੰਹ ਰਾਣੀ ਲਈ ਵੋਟਾਂ ਮੰਗ ਰਹੇ ਹੋ?
ਸਰ, ਅਸੀਂ ਵਿਕਾਸ ਨੂੰ ਮੁੱਖ ਰੱਖ ਕੇ ਸਾਨੂੰ ਪਾਰਟੀ ਨੇ ਇੱਥੋਂ ਨਵਾਜਿਆ ਟਿਕਟ ਦੇ ਕੇ, ਅਸੀਂ ਉਸੇ ਤਰ੍ਹਾਂ ਵਿਕਾਸ ਕਰਾਂਗੇ ਜਿਸ ਤਰ੍ਹਾਂ ਸਾਨੂੰ ਪਾਰਟੀ ਦਾ ਆਦੇਸ਼ ਹੈ, ਕਿਉਂਕਿ ਸਾਡੇ ਮਾਨ ਸਾਹਿਬ ਬਹੁਤ ਸ਼ੇਰ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਸਾਨੂੰ ਸਾਡੇ ਜਿਸ ਤਰ੍ਹਾਂ ਪਾਰਟੀ ਨੇ ਸਾਨੂੰ ਆਦੇਸ਼ ਦਿੱਤਾ ਹੈ, ਅਸੀਂ ਵਾਰਡ ਨੰਬਰ ਉਨੱਤੀ ਦੇ ਵਿੱਚ ਹਰ ਕੋਸ਼ਿਸ਼ ਕਰਾਂਗੇ ਕਿ ਸਾਡਾ ਹਰ ਮੁਹੱਲੇ ਦਾ ਵਾਸੀ ਖੁਸ਼ੀ ਵਸੇ ਤੇ ਉਹਨਾਂ ਨੂੰ ਹਰੇਕ ਸਹੂਲਤਾਂ ਮਿਲਣ।
ਵਾਰਡ ਵੱਲੋਂ ਕੀ ਰਿਸਪੌਂਸ ਆ ਰਿਹਾ?
ਵਾਰਡ ਵੱਲੋਂ ਬੜਾ ਵਧੀਆ ਰਿਸਪੌਂਸ ਹੈ ਸਰ, ਬਹੁਤ ਵੱਡੇ। ਜਿਨ੍ਹਾਂ ਜਿਸ ਦੇ ਵੀ ਘਰ ਜਾਂਦੇ ਆਂਗੇ, ਉਸ ਪਰਿਵਾਰ ਵੱਲੋਂ ਸਾਨੂੰ ਪੂਰਨ ਭਰੋਸਾ ਦਿੱਤਾ ਜਾ ਰਿਹਾ ਹੈ। ਸਾਨੂੰ ਉਮੀਦ ਹੈ ਕਿ ਸਾਡੇ ਵਾਰਡ ਦੇ ਸਮੂਹ ਵੋਟਰ ਸਾਹਿਬਾਨ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਹੈ, ਅਸੀਂ ਉਹਨਾਂ ਦੀ ਹਰ ਮਦਦ ਕਰਨ ਲਈ ਹਰ ਸਮੇਂ ਤਿਆਰ ਰਹਾਂਗੇ ਜੀ।